ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀ ਪਿੰਡ ਲਾਲਿਆਣਾ, ਜੋ ਕਿ ਸਾਡੇ ਪਿੰਡ ਭਾਗੀ ਬਾਂਦਰ ਤੋਂ ਥੋੜੀ ਦੂਰ ਹੀ ਆ, ਬਸ ਇੱਕ ਪਿੰਡ ਹੀ ਵਿਚਕਾਰ ਆਉਂਦਾ ਮਾਹੀ ਨੰਗਲ, ਉਸ ਤੋਂ ਬਾਅਦ ਲਾਲਿਆਣਾ। ਤੇ ਇਹ ਇੱਧਰ ਰਾਮਾ ਵੀ ਆਪਣੇ ਨਾਲ ਹੀ ਰਹਿ ਜਾਂਦਾ, ਇਹ ਰਾਮੇ ਏਰੀਏ 'ਚ ਆ ਜਾਂਦਾ, ਤਲਵੰਡੀ ਰਾਮਾ ਇਸ ਏਰੀਏ 'ਚ। ਤਾਂ ਇਹ ਭੈਣ ਨੇ, ਭੈਣੇ ਆਪਣਾ ਨਾਮ ਦੱਸੋ।
ਮੇਰਾ ਨਾਮ ਸਰਬਜੀਤ ਕੌਰ ਹੈ।
ਇਹ ਸਰਬਜੀਤ ਕੌਰ ਨੇ ਭੈਣ, ਤੇ ਇਹ ਪੇਂਟਿੰਗ ਕਰਦੇ ਨੇ, ਬਹੁਤ ਜ਼ਿਆਦਾ ਸਫਾਈ ਵਾਲਾ ਕੰਮ ਆ ਇਹਨਾਂ ਦਾ। ਆਪਾਂ ਤੁਹਾਨੂੰ ਕੰਮ ਵੀ ਵਿਖਾਵਾਂਗੇ। ਤੇ ਇਹ ਪੇਂਟਿੰਗ ਕਰਦੇ ਨੇ, ਇਹਨਾਂ ਦਾ ਸ਼ੌਂਕ ਆ, ਵੈਸੇ ਜੌਬ ਵੀ ਕਰਦੇ ਨੇ ਪਰ ਇਹਨਾਂ ਦਾ ਸ਼ੌਂਕ ਆ, ਤਾਂ ਇਹ ਨਾਲ ਪੇਂਟਿੰਗ ਵੀ ਕਰਦੇ ਆ। ਤਾਂ ਆਪਾਂ ਇਹਨਾਂ ਤੋਂ ਗੱਲਾਂ ਬਾਤਾਂ ਵੀ ਪੁੱਛਦੇ ਆ ਕਿ ਇਹ ਕਦੋਂ ਤੋਂ ਪੇਂਟਿੰਗ ਕਰ ਰਹੇ ਨੇ। ਬਾਕੀ ਆਪਾਂ ਇਹਨਾਂ ਦਾ ਕੰਮ ਵੀ ਤੁਹਾਨੂੰ ਵਿਖਾਉਣੇ ਆ। ਹਾਂਜੀ ਭੈਣੇ, ਕਿੰਨੇ ਟਾਈਮ ਤੋਂ ਪੇਂਟਿੰਗ ਕਰ ਰਹੇ ਹੋ?
ਮੈਨੂੰ ਭੈਣੇ ਜਦੋਂ ਲੋਕਡਾਊਨ ਸੀਗਾ ਉਦੋਂ ਤੋਂ ਹੀ ਕਰ ਰਹੀ ਹੈਗੀ ਮੈਂ, ਜਿਵੇਂ ਉਦੋਂ ਕਾਲਜ ਬੰਦ ਸੀਗੇ, ਛੁੱਟੀਆਂ ਸੀ, ਤਾਂ ਫਿਰ ਉਦੋਂ ਸ਼ੁਰੂ ਕਰਤਾ ਸੀਗਾ।
ਅੱਛਾ ਅੱਛਾ, ਇਹ ਤੁਸੀਂ ਪਹਿਲਾਂ ਸਿੱਖੇ ਹੋਏ ਸੀ ਭੈਣੇ? ਕਿਉਂਕਿ ਸਫਾਈ ਬਹੁਤ
ਹਾਂ, ਨਹੀਂ, ਪਹਿਲਾਂ ਸਿੱਖੇ ਹੋਏ ਨਹੀਂ ਸੀ। ਪਹਿਲਾਂ ਜਿਵੇਂ ਆਪਾਂ ਛੋਟੇ ਹੁੰਦੇ ਕਰ ਲੈਂਦੇ ਆ ਚਾਦਰਾਂ ਵਗੈਰਾ ਪੇਂਟ, ਉਹੀ ਕੀਤੀਆਂ ਸੀਗੀਆਂ।
ਅੱਛਾ ਅੱਛਾ।
ਬਾਅਦ ਚ ਹੌਲੀ ਹੌਲੀ ਹੱਥ ਸਾਫ਼ ਹੋ ਗਿਆ ਜਿਵੇਂ ਕਰਦੇ।
ਅੱਛਾ ਜੀ, ਮਤਲਬ ਪ੍ਰੈਕਟਿਸ ਨਾਲ ਸਾਫ਼ ਓਕੇ ਓਕੇ।
ਪ੍ਰੈਕਟਿਸ ਨਾਲ।
ਹਾਂਜੀ, ਇੱਕ ਇਹ ਵਾਲਾ ਸੂਟ ਆ ਭੈਣ ਨੇ ਪੇਂਟ ਕੀਤਾ ਹੋਇਆ, ਜੋ ਕਿ ਬਹੁਤ ਜ਼ਿਆਦਾ ਮੈਨੂੰ ਅਟਰੈਕਟਿਵ ਲੱਗਿਆ, ਤੁਸੀਂ ਵੇਖ ਸਕਦੇ ਹੋ। ਭੈਣੇ, ਇਹ ਕਿਹੜੇ ਸਟੱਫ ਤੇ ਆ?
ਇਹ ਮਨਚਲੀ ਸਿਲਕ ਦਾ ਜੀ।
ਇਹ ਮਨਚਲੀ ਸਿਲਕ ਦਾ, ਮੈਂ ਤਾਂ ਪਹਿਲੀ ਵਾਰ ਨਾਮ ਸੁਣਿਆ ਇਹ ਵੀ ਮਨਚਲੀ ਸਿਲਕ ਵੀ ਹੁੰਦੀ ਹੈ। ਮਨਚਲੀ ਸਿਲਕ ਦਾ ਸੂਟ ਹੈ, ਬਹੁਤ ਜ਼ਿਆਦਾ ਸੋਹਣੀ ਦੇਖੋ ਭੈਣ ਦੀ ਕਾਰੀਗਰੀ ਹੈ, ਤੁਸੀਂ ਵੇਖ ਸਕਦੇ ਹੋ। ਤੇ ਇਹ ਜੋ ਟ੍ਰੈਂਡ 'ਚ ਚੀਜ਼ਾਂ ਅੱਜ ਕੱਲ੍ਹ ਚੱਲਦੀਆਂ, ਜਿਵੇਂ ਇਹ ਤਾਂ ਭੈਣ ਨੇ ਝੋਲਾ ਕੀਤਾ ਹੋਇਆ ਹੈ, ਆਪਾਂ ਵੇਖਿਆ ਹੀ ਆ ਅੱਖਰਾਂ ਵਾਲਾ ਪੰਜਾਬੀ। ਤੇ ਇਹ ਤਾਂ ਭੈਣ ਨੇ ਊੜੇ ਆੜੇ ਦਾ ਝੋਲਾ ਪੇਂਟ ਕੀਤਾ ਵਾ, ਤੇ ਪਿੱਛੇ ਇਹਦੇ ਤੁਸੀਂ ਵੇਖ ਸਕਦੇ ਹੋ ਪੰਜਾਬ ਨਕਸ਼ਾ ਹੈ। ਬਹੁਤ ਸੋਹਣਾ ਮਤਲਬ ਇਹਨਾਂ ਦੀ ਕਾਰੀਗਰੀ ਹੈ, ਤੁਸੀਂ ਵੇਖ ਹੀ ਸਕਦੇ ਹੋ। ਤੇ ਬਾਕੀ ਇੱਕ ਨਜ਼ਰ ਜਿਹੜਾ ਇਹਨਾਂ ਦਾ ਭੈਣ ਦਾ ਕੰਮ ਤਿਆਰ ਕੀਤਾ ਹੋਇਆ ਨਾ, ਉਹਦੇ ਤੇ ਮਰਵਾ ਦਿਓ।
ਇਹ ਦੀਦੀ ਫੋਇਲ ਪੇਂਟਿੰਗ ਹੈ।
ਇਹ ਵੀ ਇਹਦੇ ਬਾਰੇ ਆਪਾਂ ਸਪੈਸ਼ਲੀ ਗੱਲ ਕਰਦੇ ਹਾਂ। ਬਸ ਇੱਥੇ ਇੱਕ ਹੀ ਲੈ। ਹਾਂਜੀ, ਕਿ ਇਹ ਵਾਲੀ ਪੇਂਟਿੰਗ ਸੀ ਬਹੁਤ ਸੋਹਣੀ, ਇਹ ਮੈਨੂੰ ਬਹੁਤ ਵਧੀਆ ਲੱਗੀ। ਇਹ ਪੁੱਛਦੇ ਆ ਭੈਣ ਤੋਂ, ਭੈਣੇ ਇਹ ਵਾਲੀ ਪੇਂਟਿੰਗ ਕਿਹੜੀ ਹੁੰਦੀ ਹੈ?
ਇਹ ਫੋਇਲ ਪੇਂਟ ਹੈ ਜੀ।
ਅੱਛਾ, ਇਹ ਫੋਇਲ ਪੇਂਟ ਆ।
ਹਾਂ, ਇਹ ਗੋਲਡਨ ਨਾਲ, ਸਿਲਵਰ ਨਾਲ ਆਪਾਂ ਕਰ ਸਕਦੇ ਹਾਂ।
ਇਹਨੂੰ ਫੋਇਲ ਪੇਂਟਿੰਗ ਕਹਿੰਦੇ ਨੇ। ਇਹ ਬਸ ਗੋਲਡਨ ਤੇ ਸਿਲਵਰ ਕਲਰ ਨਾਲ ਹੀ ਹੁੰਦੀ ਹੈ, ਤੁਸੀਂ ਵੇਖ ਸਕਦੇ ਹੋ, ਬਹੁਤ ਸੋਹਣੀ ਕੀਤੀ ਹੋਈ ਹੈ ਭੈਣ ਨੇ। ਇਹ ਕਿਸੇ ਦਾ ਸੂਟ ਰੈਡੀ ਹੋਇਆ ਪਿਆ ਸੀ ਇਹਨਾਂ ਕੋਲ। ਤੇ ਇੱਕ ਇਹ ਵੇਖ ਸਕਦੇ ਹੋ ਕਿ ਭੈਣ ਚਾਦਰਾਂ ਸਰਾਣੇ ਵੀ ਕਰਦੇ ਨੇ। ਜੇਕਰ ਕਿਸੇ ਨੇ ਚਾਦਰਾਂ ਸਰਾਣੇ ਕਰਵਾਉਣੇ ਹੋਣ ਤਾਂ ਇਹ ਵੀ ਕਰਦੇ ਨੇ। ਵੈਸੇ ਤਾਂ ਇਹ ਵਾਲਾ ਜਿਹੜਾ ਕਲਚਰ ਆ, ਇਹ ਅੱਜ ਕੱਲ੍ਹ ਤੁਹਾਨੂੰ ਪਤਾ ਅਲੋਪ ਹੁੰਦਾ ਜਾ ਰਿਹਾ, ਪਰ ਭੈਣ ਨੇ ਹਲੇ ਇਹਨੂੰ ਜਿਉਂਦਾ ਰੱਖਿਆ ਹੋਇਆ, ਤਾਂ ਬਹੁਤ ਸੋਹਣਾ ਕੰਮ ਆ ਇਹਨਾਂ ਦਾ।
ਇਹ ਭੈਣੇ ਕਿਹੜੇ ਕੱਪੜੇ ਤੇ ਹੁੰਦੀ ਹੈ?
ਇਹ ਖੱਦਰ ਕੇਸਮੈਂਟ ਹੈ ਜੀ।
ਅੱਛਾ, ਇਹ ਖੱਦਰ ਕੇਸਮੈਂਟ ਦੀਆਂ ਚਾਦਰਾਂ ਨੇ।
ਹਾਂ, ਹੁਣ ਤਾਂ ਜਿਵੇਂ ਬੰਬੇ ਡਾਈਂਗ ਦੀਆਂ ਵੀ ਚੱਲ ਪਈਆਂ, ਥੋੜ੍ਹੀਆਂ ਹਲਕੀਆਂ ਹੁੰਦੀਆਂ, ਇਹ ਭਾਰੀਆਂ ਹੁੰਦੀਆਂ ਥੋੜ੍ਹੀਆਂ ਚਾਦਰਾਂ।
ਅੱਛਾ ਅੱਛਾ, ਇੱਕ ਬੰਬੇ ਡਾਈਂਗ ਦੀਆਂ ਵੀ ਚੱਲੀਆਂ ਨੇ, ਉਹ ਥੋੜ੍ਹੀਆਂ ਹਲਕੀਆਂ ਹੁੰਦੀਆਂ। ਆਹ ਜਿਹੜੀਆਂ ਖੱਦਰ ਕੇਸਮੈਂਟ ਆ, ਇਹ ਥੋੜ੍ਹੀਆਂ ਭਾਰੀ ਹੁੰਦੀਆਂ, ਸੋਹਣੀਆਂ ਪੇਂਟਿੰਗ ਹੁੰਦੀ ਹੈ। ਇੱਕ ਭੈਣੇ ਇਹ ਕੋਈ ਜ਼ਰੂਰੀ ਹੁੰਦਾ, ਮਤਲਬ ਜਿਵੇਂ ਤੁਸੀਂ ਦੇਖ ਸਕਦੇ ਹੋ ਇਹ ਆਹ ਵਾਲੀ ਤੁਹਾਡੀ ਦੁਪੱਟਾ ਹੈ ਤੁਹਾਡਾ, ਤੇ ਇਹਦਾ ਜਿਵੇਂ ਇਹਦੀ ਬਹੁਤ ਜ਼ਿਆਦਾ ਸਫਾਈ ਹੈ, ਤੇ ਇਹਦਾ ਕੁਝ ਐ ਕੰਪਲਸਰੀ ਵੀ ਹੁੰਦਾ ਕਿ ਆਹ ਵਾਲਾ ਹੀ ਦੁਪੱਟਾ ਹੋਵੇ ਤਾਂ ਉਸੇ ਦੀ ਸਫਾਈ ਆਉਂਦੀ ਹੈ?
ਨਹੀਂ, ਇਹ ਨਹੀਂ ਹੁੰਦਾ ਜੀ। ਆਪਾਂ ਤਾਂ ਹਾਂ, ਹਰੇਕ ਕੱਪੜੇ 'ਤੇ ਹੀ ਹੋ ਜਾਂਦਾ, ਪਿਓਰ ਦਾ, ਚਨੂਨ ਦਾ, ਸ਼ਫੂਨ ਦਾ, ਕੋਈ ਵੀ ਹੋਵੇ।
ਅੱਛਾ, ਇਹ ਹਰੇਕ ਕੱਪੜੇ ਤੇ? ਓਕੇ ਓਕੇ, ਹਰ ਤਰ੍ਹਾਂ ਦਾ ਦੁਪੱਟਾ ਤੁਸੀਂ ਪੇਂਟ ਕਰਵਾ ਸਕਦੇ ਹੋ। ਇਹ ਨਹੀਂ ਹੁੰਦਾ ਕਿ ਇਹਦੀ ਜ਼ਿਆਦਾ ਸਫਾਈ ਹੈ। ਜਿਵੇਂ ਮੋਸਟਲੀ ਆਪਾਂ ਕਹਿੰਦੇ ਵੀ ਕੋਟੇ ਡੋਰੀਏ ਦੇ ਦੁਪੱਟੇ ਸੂਟਾਂ ਨਾਲ ਜ਼ਿਆਦਾ ਲੱਗੇ ਹੁੰਦੇ ਨੇ, ਹਨਾ? ਜੇ ਆਪਾਂ ਰੈਡੀਮੇਡ ਸੂਟ ਲੈਂਦੇ ਆ ਨਾ ਪੇਂਟ ਕੀਤੇ, ਤਾਂ ਉੱਥੇ ਕੋਟੇ ਡੋਰੀਏ ਦੇ ਦੁਪੱਟੇ ਉਹਨਾਂ ਨਾਲ ਜ਼ਿਆਦਾ ਲੱਗੇ ਹੁੰਦੇ ਨੇ। ਪਰ ਭੈਣ ਨੇ ਇਹ, ਭੈਣੇ ਕਾਹਦਾ ਦੁਪੱਟਾ ਹੈ?
ਇਹ ਚਨੂਨ ਦਾ ਜੀ।
ਅੱਛਾ, ਇਹ ਚਨੂਨ ਦਾ ਦੁਪੱਟਾ ਹੈ, ਇਹਦੇ ਤੇ ਬਹੁਤ ਜ਼ਿਆਦਾ ਸੋਹਣੀ ਸਫਾਈ ਹੋਈ ਵੀ ਆ। ਭੈਣ ਕਹਿੰਦੇ ਭਾਵੇਂ ਪਿਓਰ ਦਾ ਦੁਪੱਟਾ ਹੋਵੇ, ਕੋਟੇ ਡੋਰੀਏ ਦਾ ਹੋਵੇ, ਚਨੂਨ ਦਾ ਹੋਵੇ, ਕਿਸੇ ਤਰ੍ਹਾਂ ਦਾ ਦੁਪੱਟਾ ਹੋਵੇ, ਵੀ ਆਪਾਂ ਹਰ ਤਰ੍ਹਾਂ ਦੇ ਦੁਪੱਟੇ ਤੇ ਪੇਂਟ ਕਰ ਦਿੰਦੇ ਆ। ਤੇ ਭੈਣ ਨੇ ਆਪਦਾ ਚਨੂਨ ਦੇ ਦੁਪੱਟੇ ਤੇ ਕੀਤਾ ਹੋਇਆ, ਬਹੁਤ ਜ਼ਿਆਦਾ ਸੋਹਣੀ ਇਹਦੀ ਸਫਾਈ ਹੈ।
ਹਾਂਜੀ, ਇਹ ਭੈਣ ਕੋਲੇ ਕੁਝ ਕੁ ਜੁੱਤੀਆਂ ਪੇਂਟ ਕੀਤੀਆਂ ਸੂਟਾਂ ਨਾਲ ਦੀਆਂ। ਇਹ ਮੋਰਨੀ ਵਾਲੇ ਸੂਟ ਨਾਲ ਦੀ ਤੇ ਉਹ ਇੱਕ ਔਰੇਂਜ ਕਲਰ ਦੀ ਹੋਰ ਜੁੱਤੀ ਹੈ। ਇਹ ਭੈਣ ਕੋਲ ਤਿਆਰ ਕੀਤੀਆਂ ਪਈਆਂ ਸੀ। ਇਹ ਆਪਾਂ ਤੁਹਾਨੂੰ ਦਿਖਾਉਣ ਵਾਸਤੇ ਨਾਲ ਇਹਨਾਂ ਦੀ ਇੱਕ ਕਲਿੱਪ ਐਡ ਕਰਤੀ। ਤੇ ਬਹੁਤ ਜ਼ਿਆਦਾ ਸੋਹਣਾ ਤੇ ਸਫਾਈ ਵਾਲਾ ਕੰਮ ਆ ਭੈਣ ਦਾ, ਤੁਸੀਂ ਵੇਖ ਹੀ ਸਕਦੇ ਹੋ। ਫ੍ਰੀ ਹੈਂਡ ਪੇਂਟਿੰਗ ਕਰਦੇ ਆ ਇਹ, ਵਿਦਆਊਟ ਮਤਲਬ ਕਿਸੇ ਟਰੇਸ ਵਗੈਰਾ ਤੋਂ। ਤੇ ਇੱਕ ਮੈਂ ਇਹਨਾਂ ਤੋਂ ਆਪਣੀ ਬੇਟੀ ਦਾ ਸੂਟ ਰੈਡੀ ਕਰਵਾਇਆ ਸੀ। ਇਹ ਵਾਲਾ ਸੂਟ ਮੇਰੀ ਬੇਟੀ ਦਾ ਏ, ਇਹ ਮੈਂ ਇਹਨਾਂ ਤੋਂ ਰੈਡੀ ਕਰਵਾਇਆ ਸੀ ਆਪ ਦਾ ਡਿਜ਼ਾਈਨ ਦੇ ਕੇ। ਸਟੱਫ ਵੀ ਸਾਡਾ ਸੀ, ਪਰ ਇਹਨਾਂ ਨੇ ਪੇਂਟ ਕੀਤਾ, ਬਹੁਤ ਜੈਨੂਅਨ ਪ੍ਰਾਈਸ ਦੇ ਵਿੱਚ ਪੇਂਟ ਕੀਤਾ, ਬਹੁਤ ਸੋਹਣਾ ਸਫਾਈ। ਹਾਂਜੀ, ਇਹ ਸੂਟ ਸੀ ਮਾਸੀ ਦਾ, ਕਿਉਂਕਿ ਇਹ ਮੈਂ ਜਲਦੀ ਭਿਜਵਾਉਣਾ ਸੀ, ਇਸ ਕਰਕੇ ਮੈਂ ਜਦੋਂ ਵੀ ਇਹ ਮੇਰੇ ਕੋਲ ਪਹੁੰਚ ਗਿਆ ਸੀ ਨਾ ਬਣ ਕੇ, ਮੈਂ ਉਦੋਂ ਇਹਦੀ ਇੱਕ ਕਲਿੱਪ ਬਣਾ ਕੇ ਰੱਖ ਲਈ ਸੀ ਵਿੱਚ ਐਡ ਕਰਨ ਵਾਸਤੇ। ਆਪਾਂ ਇਹ ਛੋਟੇ ਛੋਟੇ ਫੁੱਲਾਂ ਦਾ ਰੈਡੀ ਕਰਵਾਇਆ ਸੀ ਫਿੱਕੇ ਜਿਹੇ ਰੰਗ ਤੇ, ਜਿਹੜਾ ਕਿ ਬਹੁਤ ਜ਼ਿਆਦਾ ਸੋਹਣਾ ਸੀ।
ਤੇ ਇੱਕ ਇਹ ਭੈਣ ਜਿਹੜੇ ਜਿਵੇਂ ਆਹ ਸਿਨਰੀ ਵਗੈਰਾ ਤੁਸੀਂ ਘਰੇ ਲਾਉਣੀ ਹੋਵੇ ਡੈਕੋਰੇਸ਼ਨ ਵਾਸਤੇ, ਇਹ ਬਣਾਉਂਦੇ ਨੇ, ਹਨਾ? ਆਹ ਕੈਨਵਸ, ਜੇਕਰ ਤੁਸੀਂ ਆਪਦੇ ਘਰ ਨੂੰ ਡੈਕੋਰੇਟ ਕਰਨ ਵਾਸਤੇ ਇਹੋ ਜਿਹੀਆਂ ਚੀਜ਼ਾਂ ਬਣਵਾਉਣੀਆਂ ਚਾਹੁੰਦੇ ਹੋ ਤਾਂ ਜਿੱਦਾਂ ਆਹ ਮੋਰ ਦਾ ਡਿਜ਼ਾਈਨ ਤੇ ਇਹ ਵਾਲਾ ਬਹੁਤ ਸੋਹਣਾ ਹੈ ਚਿੜੀਆਂ ਦਾ। ਤੁਸੀਂ ਇੱਦਾਂ ਦੀਆਂ ਚੀਜ਼ਾਂ ਵੀ ਇਹਨਾਂ ਤੋਂ ਤਿਆਰ ਕਰਵਾ ਸਕਦੇ ਹੋ ਆਪਣੇ ਘਰ ਨੂੰ ਡੈਕੋਰੇਟ ਕਰਨ ਵਾਸਤੇ, ਜੋ ਕਿ ਬਹੁਤ ਜ਼ਿਆਦਾ ਸੋਹਣੀਆਂ ਲੱਗਦੀਆਂ ਲੱਗੀਆਂ ਹੋਈਆਂ। ਤੇ ਇਹ ਭੈਣ ਨੇ ਜਿਹੜੇ ਇਹ ਆਪਣੇ ਘਰ ਤੋਂ ਹੀ ਆਪਣਾ ਕੰਮ ਕਰਦੇ ਨੇ, ਕੋਈ ਜ਼ਿਆਦਾ ਇਹਨਾਂ ਦੀ ਕੋਸਟ ਵੀ ਜ਼ਿਆਦਾ ਨਹੀਂ ਹੈਗੀ। ਇੱਕ ਸਿੰਪਲ ਸੂਟ ਆ ਜਿਹੜਾ ਮਤਲਬ ਹਲਕੀ ਪੇਂਟ ਵਾਲਾ, ਇੱਕ ਸਿੰਪਲ ਸੂਟ 300 ਤੋਂ ਸਟਾਰਟ ਹੋ ਜਾਂਦਾ। ਉਸ ਤੋਂ ਬਾਅਦ ਜਿੰਨਾ ਹੈਵੀ ਤੁਹਾਡਾ ਡਿਜ਼ਾਈਨ ਹੋਊਗਾ ਓਨੇ ਕੁ ਪੈਸੇ ਵੱਧ ਹੋਣਗੇ, ਪਰ ਇਹ 300 ਤੋਂ ਇਹਨਾਂ ਦੀ ਸਟਾਰਟਿੰਗ ਆ, ਬਹੁਤ ਜੈਨੂਅਨ ਪ੍ਰਾਈਸ ਆ। ਕਿਉਂਕਿ ਮੈਂ ਬੇਟੀ ਦਾ ਸੂਟ ਰੈਡੀ ਕਰਵਾਇਆ ਹੋਇਆ, ਉਹਦੀ ਵੀ ਮੈਂ ਕਲਿੱਪ ਨਾਲ ਐਡ ਕਰ ਰਹੀ ਹਾਂ, ਆਫ ਵਾਈਟ ਸੂਟ ਆ। ਤੇ ਇੱਕ ਮੈਂ ਮੇਰੀ ਮਾਸੀ ਦਾ ਸੂਟ ਰੈਡੀ ਕਰਵਾਇਆ, ਉਹਦੀ ਵੀ ਮੈਂ ਇੱਕ ਕਲਿੱਪ ਆ ਜਿਹੜੀ ਉਹ ਐਡ ਕਰ ਦੂੰਗੀ, ਕਿਉਂਕਿ ਉਹ ਸੂਟ ਮੈਂ ਭੇਜਤਾ, ਉਹ ਪਿੰਡੋਂ ਆਏ ਸੀਗੇ ਤਾਂ ਮੈਂ ਉਹਨਾਂ ਹੱਥ ਫੜਾਤਾ ਕਿ ਫਿਰ ਦੂਰ ਦੀ ਵਾਟ ਆ, ਬਾਅਦ ਚ ਪਹੁੰਚਾਇਆ ਨਹੀਂ ਜਾਂਦਾ, ਤਾਂ ਉਹ ਕਲਿੱਪਾਂ ਵੀ ਮੈਂ ਨਾਲ ਐਡ ਕਰ ਦੂੰ ਜੋ ਮੈਂ ਦੋ ਸੂਟ ਕਰਵਾਏ ਨੇ। ਤੇ ਬਾਕੀ ਇਹਨਾਂ ਦਾ ਘਰ ਤੋਂ ਕੰਮ ਕਰਕੇ ਇਹਨਾਂ ਨੂੰ ਕੋਈ ਐਕਸਟਰਾ ਖਰਚਾ ਨਹੀਂ ਪੈਂਦਾ, ਤਾਂ ਕਰਕੇ ਬਹੁਤ ਜੈਨੂਅਨ ਰੇਟ ਨੇ। ਜੇਕਰ ਤੁਸੀਂ ਕਿਸੇ ਨੇ ਵੀ ਪੇਂਟਿੰਗ ਕਰਵਾਉਣੀ ਆ, ਕੱਪੜੇ ਪੇਂਟ ਕਰਵਾਉਣੇ ਆ, ਤੁਸੀਂ ਸਟੱਫ ਆਪਦਾ ਵੀ ਦੇ ਸਕਦੇ ਹੋ ਤੇ ਭੈਣ ਖੁਦ ਵੀ ਸਟੱਫ ਅਵੇਲੇਬਲ ਕਰਵਾ ਦੇਣਗੇ। ਤੁਸੀਂ ਕਲਰ ਆਪਦਾ ਦੱਸ ਸਕਦੇ ਹੋ ਹਨਾ, ਜਿੱਦਾਂ ਦੀ ਚੁਆਇਸ ਹੋ, ਡਿਜ਼ਾਈਨ ਭੇਜ ਸਕਦੇ ਹੋ, ਉਦਾਂ ਦਾ ਪੇਂਟ ਕਰ ਦਿੰਦੇ ਨੇ ਤੇ ਫ੍ਰੀ ਹੈਂਡ ਪੇਂਟਿੰਗ ਕਰਦੇ ਨੇ। ਇਹ ਕਦੇ ਕਦੇ ਤਾਂ ਮਤਲਬ ਇਹ ਇਦਾਂ ਦੇ ਸੂਟ ਵੀ ਪੇਂਟ ਕਰਦੇ ਨੇ ਕਿ ਟਰੇਸ ਵੀ ਨਹੀਂ ਲਾਉਂਦੇ, ਇੰਨਾ ਕੁ ਜ਼ਿਆਦਾ ਇਹਨਾਂ ਦੇ ਹੱਥਾਂ 'ਚ ਹੁਨਰ ਹੈ। ਤਾਂ ਜੇ ਕਿਸੇ ਨੇ ਵੀ ਪੇਂਟਿੰਗ ਕਰਵਾਉਣੀ ਆ, ਸੂਟ ਕਰਵਾਉਣਾ ਜਾਂ ਤੁਸੀਂ ਇਹ ਕੈਨਵਸ ਕਰਵਾਉਣੇ ਆ ਜਾਂ ਕੋਈ ਮਤਲਬ ਸੀਨਰੀ ਵਗੈਰਾ ਕਰਵਾਉਣੀ ਆ, ਤਾਂ ਇਹਨਾਂ ਨਾਲ ਕੰਟੈਕਟ ਜ਼ਰੂਰ ਕਰਿਓ। ਇਹਨਾਂ ਦਾ ਪੂਰਾ ਪਤਾ ਤੇ ਇਹਨਾਂ ਦਾ ਫੋਨ ਨੰਬਰ ਆਪਾਂ ਵੀਡੀਓ ਦੇ ਵਿੱਚ ਦੇਵਾਂਗੇ। ਇੱਕ ਵਾਰ ਭੈਣ ਤੋਂ ਕੰਮ ਜ਼ਰੂਰ ਕਰਵਾਇਓ। Thank you.